ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਦਿੱਲੀ ਦੇ ਮੁੱਖ ਮੰਤਰੀ ਰਹਿੰਦਿਆਂ ਹੋਇਆਂ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਆਪਣੀ ਜਿਹੜੀ ਸਰਕਾਰੀ ਰਿਹਾਇਸ਼ ਹੈ, ਉਹਦੇ ਤੇ ਬਹੁਤ ਵੱਡਾ ਖਰਚਾ ਕੀਤਾ ਸੀ, ਜਿਹਦਾ ਬਹੁਤ ਵਾਰ ਬੀਜੇਪੀ ਰੌਲਾ ਪਾਉਂਦੀ ਰਹੀ ਹੈ, ਕਿਉਂਕਿ ਬੀਜੇਪੀ ਦਾ ਕੋਈ ਅਜਿਹਾ ਨੈਤਿਕ ਕਿਸੇ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਕਿ ਉਹ ਇਸ ਤਰ੍ਹਾਂ ਦੀਆਂ ਉਂਗਲਾਂ ਉਠਾਵੇ, ਜਦੋਂ ਕਿ ਉਹ ਆਪ ਬੜੀ ਸ਼ਾਹੀ ਠਾਠ ਬਾਠ ਨਾਲ ਰਹਿੰਦੇ ਹੈ। ਉਹਨਾਂ ਨੇ ਜਦੋਂ ਲੋਕਾਂ ਨੂੰ ਫਾਹੇ ਟੰਗਿਆ ਸੀ ਨੋਟਬੰਦੀ ਦੇ ਵਿੱਚ, ਉਸ ਟਾਈਮ ਉਹਨਾਂ ਨੇ ਤਕਰੀਬਨ ਬਹੁਤੇ ਸੂਬਿਆਂ ਦੇ ਵਿੱਚ ਜਾਂ ਆਪਣੇ ਦਫ਼ਤਰਾਂ ਲਈ ਜ਼ਮੀਨ ਖਰੀਦੀ ਸੀ ਜਾਂ ਵੱਡੇ ਵੱਡੇ ਆਲੀਸ਼ਾਨ ਪੰਜ ਸਿਤਾਰਾ ਜਿਹੜੇ ਹੋਟਲਾਂ ਵਰਗੇ ਦਫ਼ਤਰ ਉਸਾਰੇ ਸੀ। ਜਿਨ੍ਹਾਂ ਦੇ ਵਿੱਚ ਉਹ ਰਹਿੰਦੇ ਆ ਘਰਾਂ 'ਚ, ਉਹ ਵੀ ਕੋਈ ਕਿਸੇ ਤਰ੍ਹਾਂ ਦੇ ਉਹ ਘੱਟ ਨਹੀਂ। ਜੋ ਮੋਦੀ ਜੀ ਹੈ, ਉਹ ਵੀ ਕਿਸੇ ਤਰ੍ਹਾਂ ਦੇ ਮਤਲਬ ਕਿਸੇ ਸ਼ਾਹੀ ਠਾਠ ਬਾਠ ਤੋਂ ਘੱਟ ਤਰ੍ਹਾਂ ਨਹੀਂ ਰਹਿੰਦੇ। ਕਿਸ ਤਰ੍ਹਾਂ ਉਹ ਸੂਟ ਬਦਲਦੇ ਆ, ਕਿਸ ਤਰ੍ਹਾਂ ਉਹ ਰਹਿੰਦੇ ਆ। ਸੋ ਇਸ ਕਰਕੇ ਕਿਸ ਤਰ੍ਹਾਂ ਉਹ 8,500 ਦੇ ਕਰੋੜ ਦੇ ਜਹਾਜ਼ ਦੇ ਵਿੱਚ ਟਰੈਵਲ ਕਰਦੇ ਆ। ਸੋ ਉਹਨਾਂ ਦੀ ਗੱਲ ਨੂੰ ਸਾਨੂੰ ਕੋਈ ਜੱਚਦੀ ਨਹੀਂ ਸੀਗੀ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ। ਪਰ ਕੁਝ ਦਿਨ ਪਹਿਲਾਂ ਇੰਡੀਅਨ ਐਕਸਪ੍ਰੈਸ ਨੇ ਇੱਕ ਜਿਹੜੀ ਇਸ ਵਕਤ ਜਿਵੇਂ ਸਰਕਾਰੀ ਜਿਹੜੇ ਖਰਚੇ ਹੈ, ਉਹਨਾਂ ਦਾ ਇੱਕ ਆਡਿਟ ਹੁੰਦੀ ਹੈ ਆਲ ਇੰਡੀਆ ਲੈਵਲ ਤੇ, ਉਹਨੂੰ ਕੈਗ ਦੀ ਰਿਪੋਰਟ ਕਹਿੰਦੇ ਆ, CAG, Comptroller and Auditor General of India, ਜਿਹੜੀ ਉਹਨਾਂ ਦੇ ਰਿਹਾਇਸ਼ ਦੇ ਬਾਰੇ ਚ ਆਡਿਟ ਰਿਪੋਰਟ ਹੋਈ। ਉਹ ਜਿਹੜੀ ਰਿਪੋਰਟ ਹੈ, ਉਹ ਬੜੀ ਚੌਂਕਾਉਣ ਵਾਲੀ ਹੈ, ਮਤਲਬ ਸਾਨੂੰ ਬੜੇ ਜਾਣੀ ਹੈਰਾਨ ਪਰੇਸ਼ਾਨ ਕਰਨ ਵਾਲੀ ਹੈ। ਉਸ ਰਿਪੋਰਟ ਦੇ ਮੁਤਾਬਕ ਜਦੋਂ ਬਣਾਇਆ ਵੀ ਇਹ ਸਰਕਾਰੀ ਰਿਹਾਇਸ਼ ਦੀ ਜਿਹੜੀ ਹੈ ਮੁਰੰਮਤ ਤੇ ਇਹਦੀ ਫੇਸ ਲਿਫਟਿੰਗ ਤੇ ਇਹਦੀ ਜਿਹੜੀ ਹੈ ਥੋੜ੍ਹੀ ਬਹੁਤੀ ਸਜਾਵਟ ਵਗੈਰਾ ਇਹ ਕੀਤੀ ਜਾਵੇ, ਇਹ ਅਕਸਰ ਹੁੰਦੇ ਹੈ ਇਸ ਤਰ੍ਹਾਂ ਦੀਆਂ ਗੱਲਾਂ ਵੀ ਉਹਦੇ ਤੇ ਕਲੀ ਹੋ ਗਈ, ਕੋਈ ਰੰਗ ਬਰੰਗ ਹੋ ਗਿਆ, ਕੋਈ ਥੋੜ੍ਹੀ ਬਹੁਤੀ ਰਿਪੇਅਰ ਹੋ ਗਈ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਸਰਕਾਰੀ ਰਿਹਾਇਸ਼ਾਂ ਦੇ ਵਿੱਚ। ਜਦੋਂ PWD ਨੇ ਉਹਦਾ ਐਸਟੀਮੇਟ ਬਣਾਇਆ, ਅੰਦਾਜ਼ਾ ਬਣਾਇਆ ਵੀ ਕਿੰਨੇ ਕੁ ਪੈਸੇ ਖਰਚ ਆਉਣਗੇ, ਤਾਂ ਉਹ ਅੰਦਾਜ਼ਾ ਸੀਗਾ ਵੀ ਇਹਦੇ ਉੱਤੇ ਤਕਰੀਬਨ ਜਿਹੜੇ ਹੈ 7 ਕਰੋੜ 91 ਲੱਖ ਰੁਪਇਆ ਖਰਚ ਆਉਣਾ ਹੈ, ਇਹ ਅੰਦਾਜ਼ਾ ਲਾਇਆ ਗਿਆ। ਜਦੋਂ ਅੰਦਾਜ਼ੇ ਅੰਦੂਜੇ ਲਾ ਕੇ ਅਖੀਰ ਤੇ ਜਦੋਂ ਕੰਮ ਦਿੱਤੇ ਗਏ ਅੱਡ ਅੱਡ ਥਾਵਾਂ ਤੇ, ਉਹ ਦਿੱਤੇ ਗਏ 8 ਕਰੋੜ 62 ਲੱਖ ਰੁਪਈਏ ਦੇ। ਜਾਣੀ ਇਸੇ ਦੇ ਵਿੱਚ 71 ਲੱਖ ਰੁਪਈਆ ਵੱਧ ਗਿਆ ਐਸਟੀਮੇਟ ਨਾਲੋਂ। ਤੇ ਜਦੋਂ ਕੰਮ ਹੋ ਕੇ ਪੂਰੇ ਹੋਏ 2 ਸਾਲਾਂ ਤੋਂ ਬਾਅਦ, ਤਾਂ ਉਦੋਂ ਜਿਹੜੀ ਕੁੱਲ ਪੇਮੈਂਟ ਕੀਤੀ ਉਹ 33 ਕਰੋੜ 66 ਲੱਖ ਰੁਪਏ ਕੀਤੀ। ਸੋ ਇਹ ਗੱਲਾਂ ਜਿਹੜੀਆਂ ਬੜੇ ਪਰੇਸ਼ਾਨ ਕਰਨ ਵਾਲੀਆਂ ਨੇ।
ਇਹ ਇਸ ਕਰਕੇ ਨਹੀਂ ਕਿ ਬੀਜੇਪੀ ਚੁੱਕਦੀ ਹੈ। ਹਾਲਾਂਕਿ ਕੱਲ੍ਹ ਸੰਜੇ ਸਿੰਘ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ ਵੀ ਉਹ ਸਾਡੇ ਇਹਨੂੰ ਸ਼ੀਸ਼ ਮਹਿਲ ਕਹਿੰਦੇ ਆ ਤੇ ਜਿਹੜੇ ਮੋਦੀ ਜੀ ਰਹਿੰਦੇ ਆ, ਉਹਨੂੰ ਰਾਜ ਮਹਿਲ ਕਹਿੰਦੇ ਆ। ਤੇ ਜੇ ਕੱਲ੍ਹ ਨੂੰ ਅਸੀਂ ਇਸ ਦੇ ਵਿੱਚ ਵੀ ਗੇੜਾ ਕੱਢਿਆ ਨਾ, ਬੀਜੇਪੀ ਵਾਲੇ ਸਾਡੇ ਨਾਲ ਆਉਣ ਤੇ ਮੁੱਖ ਪ੍ਰਧਾਨ ਮੰਤਰੀ ਜੀ ਦੀ ਰਿਹਾਇਸ਼ ਤੇ ਵੀ ਜਾਇਆ ਆਉਣਾ ਵੀ ਉੱਥੇ ਕੀ ਕੀ ਲੱਗੀਆਂ ਹੋਈਆਂ ਨੇ ਚੀਜ਼ਾਂ, ਕਿਸ ਤਰ੍ਹਾਂ ਦੀ ਉਹ ਹੈ। ਉਹ ਗੱਲ ਆਪਣੀ ਥਾਂ ਤੇ ਓਨੀ ਠੀਕ ਹੈ ਵੀ ਪ੍ਰਧਾਨ ਮੰਤਰੀ ਨਾਲ ਕੋਈ ਮੁਕਾਬਲਾ ਨਹੀਂ, ਜਿਹੜਾ ਆਪਣੇ ਆਪ ਨੂੰ OBC ਦਾ ਬੰਦਾ ਕਹਾਉਂਦਾ ਤੇ ਉਹ ਇੰਨੀ ਸ਼ਾਹੀ ਠਾਠ ਬਾਠ ਨਾਲ ਰਹਿੰਦਾ ਤੇ ਉਹਨਾਂ ਨੂੰ ਅਧਿਕਾਰ ਕੋਈ ਨਹੀਂ ਗਾ ਮੋਦੀ ਉਹਨਾਂ ਨੂੰ ਘੱਟੋ ਘੱਟ। ਪਰ ਸੰਜੇ ਸਿੰਘ ਜੀ, ਅਸੀਂ ਤਾਂ ਕਈ ਦਿਨਾਂ ਦੇ ਇਸ ਕਰਕੇ ਵੀ ਨਹੀਂ ਸੀ ਇਹ ਸਟੋਰੀ ਕਰ ਰਹੇ ਵੀ ਪਤਾ ਲੱਗੇ ਵੀ ਤੁਸੀਂ ਇਸ 33 ਕਰੋੜ ਬਾਰੇ ਕੀ ਕਹਿੰਦੇ ਹੋ, ਵੀ ਇਹ ਗਲਤ ਹੈ ਜਾਂ ਠੀਕ ਹੈ ਜਾਂ ਕੀ ਹੈ, ਸੱਚ ਕੀ ਹੈ ਇਹਦੇ 'ਚ। ਤੁਸੀਂ ਉਹਦੇ ਬਾਰੇ ਕੁਝ ਨਹੀਂ ਬੋਲੇ। ਇੱਕ ਦੋਸ਼ ਨੂੰ ਦੂਜੇ ਦੋਸ਼ ਦੇ ਰੂਪ ਦੇ ਵਿੱਚ ਤੁਸੀਂ ਪ੍ਰਗਟ ਕਰ ਦਿੱਤਾ। ਇਹ ਤੁਹਾਡੇ ਤੋਂ ਆਸ ਨਹੀਂ ਸੀਗੀ, ਕਿਉਂਕਿ ਜਦੋਂ ਅਰਵਿੰਦ ਕੇਜਰੀਵਾਲ ਜੀ ਸ਼ੁਰੂ ਦੇ ਵਿੱਚ ਆਪਣਾ ਰਾਜਨੀਤਿਕ ਕੈਰੀਅਰ ਸ਼ੁਰੂ ਕਰਦੇ ਆ ਤਾਂ ਉਹ ਕਹਿੰਦੇ ਸੀ, ਮੈਂ ਸਰਕਾਰੀ ਗੱਡੀ ਨਹੀਂ ਵਰਤੂੰਗਾ, ਮੈਂ ਸਰਕਾਰੀ ਰਿਹਾਇਸ਼ ਨਹੀਂ ਲਊਂਗਾ, ਮੈਂ ਆਹ ਨਹੀਂ ਕਰੂੰਗਾ, ਮੈਂ ਸਾਦਗੀ ਰਹੂੰਗਾ। ਉਸ ਟਾਈਮ ਦੇਸ਼ ਦੀਆਂ ਵੱਡੀਆਂ ਅਖਬਾਰਾਂ ਦੇ ਵਿੱਚ, ਜੇ ਹੁਣ ਵੀ ਉਹਨਾਂ ਨੂੰ ਪੜ੍ਹ ਲਓ ਤੁਸੀਂ ਕੱਢ ਕੇ, ਬੜੇ ਬੜੇ ਲੇਖ ਛਪੇ ਸੀ ਵੀ ਜਿਹੜੇ ਸਾਦਗੀ 'ਚ ਰਹਿਣ ਵਾਲੇ ਮੁੱਖ ਮੰਤਰੀ ਹੈ, ਉਹਨਾਂ 'ਚ ਅਰਵਿੰਦ ਕੇਜਰੀਵਾਲ ਸ਼ਾਇਦ ਪਹਿਲੇ ਨੰਬਰ ਤੇ ਹੈ। ਕਈਆਂ ਨੇ ਇਸ ਗੱਲ ਨੂੰ ਵੀ ਕੰਟੈਸਟ ਕੀਤਾ, ਇਹਦੇ ਤੇ ਕਿੰਤੂ ਲਿਆ ਵੀ ਨਹੀਂ, ਜਿਹੜੇ ਤ੍ਰਿਪੁਰਾ ਦੇ ਮੁੱਖ ਮੰਤਰੀ ਤਿੰਨ ਵਾਰ ਮੁੱਖ ਮੰਤਰੀ ਰਹੇ ਜਿਹੜੇ ਹੈ, ਉਹਨਾਂ ਦੇ ਘਰ ਵਾਲੀ ਰਿਕਸ਼ੇ ਤੇ ਜਾ ਕੇ ਸਬਜ਼ੀ ਲੈ ਕੇ ਆਉਂਦੀ ਹੈ। ਇੰਨੀ ਤਿੰਨ ਵਾਰ ਮੁੱਖ ਮੰਤਰੀ ਤੋਂ ਰਹਿਣ ਤੋਂ ਬਾਅਦ ਉਹਨਾਂ ਦੀ ਆਪਦੀ ਜ਼ਾਤ ਦੱਸਿਆ। ਉਹਨਾਂ ਨੂੰ ਜਿਹੜੀ ਮੁੱਖ ਮੰਤਰੀ ਵਜੋਂ ਤਨਖਾਹ ਮਿਲਦੀ ਹੈ, ਉਹਨਾਂ ਦੇ ਪਾਰਟੀ ਦੇ ਖਾਤੇ 'ਚ ਜਾਂਦੀ ਹੈ ਤੇ ਉਹਨਾਂ ਨੂੰ ਉਹਨਾਂ ਦੇ ਗੁਜ਼ਾਰੇ ਭੱਤੇ ਜੋਗੀ ਜਿਹੜੀ ਪਾਰਟੀ ਦਿੰਦੀ ਹੈ, ਉਸ ਤੇ ਉਹ ਗੁਜ਼ਾਰਾ ਕਰਦੇ ਹੈ। ਸੋ ਇਸ ਕਰਕੇ ਸਾਦਗੀ ਵਾਲੀ ਗੱਲ ਤਾਂ ਓਡੀ ਚੜ੍ਹੀ ਨਹੀਂ। ਫਿਰ ਹੁਣ ਤੁਸੀਂ ਇੱਕ ਬੰਨੇ ਤਾਂ ਇਹ ਪ੍ਰਚਾਰ ਕਰਦੇ ਰਹੇ ਹੋ, ਦੂਜੇ ਬੰਨੇ ਤੁਸੀਂ ਇੰਨੇ ਕਰੋੜਾਂ ਰੁਪਈਏ ਲੋਕਾਂ ਦੇ ਇਸ ਆਪਣੀ ਰਿਹਾਇਸ਼ ਦੇ ਉੱਤੇ, ਜਿਹੜੀ ਤੁਹਾਡੀ ਪਰਮਾਨੈਂਟ ਨਹੀਂ ਹੈ, ਜਿਹੜੀ ਸਰਕਾਰੀ ਹੈ, ਉਸ ਦੇ ਉੱਤੇ ਇਸ ਤਰ੍ਹਾਂ ਖਰਚਦੇ ਹੋ ਤੇ ਇਹਦੇ ਨਾਲ ਤੁਹਾਡੇ ਅੰਦਰ ਪਿਆ ਆਮ ਆਦਮੀ ਕਿਤੇ ਦਿਸਦਾ ਨਹੀਂਗਾ, ਖਾਸ ਆਦਮੀ ਹੀ ਦਿਸਦਾ ਤੇ ਤੁਸੀਂ ਆਮ ਆਦਮੀ ਦੀ ਮੌਤ ਕਰ ਦਿੱਤੀ ਆਪਣੇ ਅੰਦਰ। ਸੋ ਇਸ ਕਰਕੇ ਸਾਨੂੰ ਉਸ ਮੌਤ ਦਾ ਦੁੱਖ ਹੈ। ਤੇ ਤੁਹਾਡੇ ਬਾਰੇ ਆਮ ਬਹੁਤ ਸਾਰੀਆਂ ਹੋਰ ਗੱਲਾਂ ਵੀ ਬਹੁਤ ਮਸ਼ਹੂਰ ਨੇ ਅਰਵਿੰਦ ਕੇਜਰੀਵਾਲ ਜੀ ਬਾਰੇ ਕਿ ਉਹ ਡਰਾਮੇਬਾਜ਼ੀ ਬਹੁਤ ਕਰਦੇ ਆ ਤੇ ਅਮਲ ਉਹਨਾਂ ਦਾ ਜ਼ੀਰੋ ਹੁੰਦਾ ਹੈਗਾ। ਸੋ ਇਸ ਕਰਕੇ ਅਸੀਂ ਅਰਵਿੰਦ ਕੇਜਰੀਵਾਲ ਦਾ ਜਿਹੜਾ ਇਹ ਇਸ ਤਰ੍ਹਾਂ ਦਾ ਸਰਕਾਰੀ ਪੈਸੇ ਦੇ ਨਾਲ ਅਯਾਸ਼ੀ ਵਾਲਾ ਜੀਵਨ ਜਿਉਣ ਵਾਲਾ ਜਿਹੜਾ ਤੌਰ ਤਰੀਕਾ ਹੈਗਾ, ਉਹਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ। ਦੂਜੀ ਗੱਲ ਦੋਸਤੋ, ਪੰਜਾਬ ਦੇ ਵਿੱਚ ਸਕੂਲਾਂ ਦਾ ਬੜਾ ਲੋਕਾਂ ਰੌਲਾ ਪਾਇਆ ਜਾਂਦਾ ਹੈ।
ਆਪਣੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਬੜਾ ਰੌਲਾ ਪਾਉਂਦੇ ਆ। ਜਿਹੜੀ ਪਿੱਛੇ ਕੇਂਦਰ ਸਰਕਾਰ ਦੀ ਜਿਹੜੀ ਰਿਪੋਰਟ ਯੂਡਾਈਜ਼ ਦੀ ਆਈ ਹੈ, ਉਹਦੇ 'ਚ ਪੰਜਾਬ ਦੇ ਹਿੱਸੇ ਦੇ ਬਾਰੇ 'ਚ ਇਸ ਵਾਰੀ ਇਹ ਦੱਸਿਆ ਵੀ ਜਿਹੜੀਆਂ ਪਿਛਲੇ ਸਾਲ ਜਿਹੜੇ ਕੁੱਲ ਬੱਚੇ ਜਿਹੜੇ ਦਾਖਲ ਹੋਏ ਸਰਕਾਰੀ ਸਕੂਲਾਂ 'ਚ, ਉਹ ਸੀਗੇ 29,02,000। ਜਿਹੜਾ ਪਿੱਛੇ 2023-24 ਲੰਘਿਆ ਸਾਲ, ਇਹਦੇ ਵਿੱਚ ਸੀਗੇ 28,23,000। ਜਾਣੀ ਉਹਦੇ 'ਚ ਤਕਰੀਬਨ ਜਿਹੜਾ ਹੈ 80,000 ਬੱਚਾ ਜਿਹੜਾ ਸਰਕਾਰੀ ਸਕੂਲਾਂ 'ਚ ਘਟ ਗਿਆ। ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਪਹਿਲਾਂ 28 ਲੱਖ, 28.25 ਲੱਖ ਸੀਗਾ, ਉਹ 29,81,000 ਤੇ ਪਹੁੰਚ ਗਿਆ। ਤੇ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਬੱਚਿਆਂ ਦੀ ਗਿਣਤੀ ਹੈ, ਉਹ ਸਰਕਾਰੀ ਸਕੂਲਾਂ ਨਾਲੋਂ ਵੱਧ ਹੈਗੀ, ਵੱਧ ਗਈ ਹੈ ਪਹਿਲੀ ਵਾਰ। ਜਦ ਕਿ ਸਰਕਾਰੀ ਸਕੂਲਾਂ ਦੀ ਜਿਹੜੀ ਗਿਣਤੀ ਹੈ, ਉਹ ਗਿਣਤੀ ਹੈਗੀ ਹੈ 19,242 ਤੇ ਪ੍ਰਾਈਵੇਟ ਸਕੂਲ ਸਿਰਫ 7704 ਨੇ, ਜਾਣੀ ਕਿ ਤਕਰੀਬਨ ਅੱਧੇ ਤੋਂ ਵੀ ਘੱਟ ਨੇ ਜਿਹੜੇ ਸਰਕਾਰੀ ਸਕੂਲ ਨੇ, 40% ਹੈ ਲਗਭਗ ਤੇ ਉਹ ਪ੍ਰਾਈਵੇਟ ਸਕੂਲ ਸਰਕਾਰੀ ਦੇ ਮੁਕਾਬਲੇ ਤੇ, ਤੇ ਗਿਣਤੀ ਉਹਨਾਂ ਦੀ ਵੱਧ ਗਈ ਬੱਚਿਆਂ ਦੀ। ਸੋ ਇੱਕ ਤਾਂ ਇਹ ਹੈ, ਇਹਦਾ ਮਤਲਬ ਹੈ ਵੀ ਜਿਹੜੀਆਂ ਗੱਲਾਂ ਤੇ ਬਹੁਤ ਬੜੇ ਬੜੇ ਬੋਰਡ ਲਿਖੇ ਜਾਂਦੇ ਆ, ਉਹ ਸਿਰਫ ਬੋਰਡ ਨੇ, ਹੇਠਾਂ ਥੱਲੇ ਕੁਛ ਨਹੀਂ ਗਾ। ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਵੀ ਸ਼੍ਰੀ ਚਰਨਜੀਤ ਭੁੱਲਰ ਹੋਣਾਂ ਨੇ ਵੀ ਕੁਛ ਰਿਪੋਰਟ ਲਾਈ ਹੈ ਤੇ ਕਿੱਥੇ ਕਿੰਨੇ ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਟੀਚਰ ਤਾਂ ਹੈਗੇ ਆ ਪਰ ਬੱਚੇ ਹੈ ਨਹੀਂ। ਬਹੁਤ ਸਾਰੇ ਸਕੂਲ ਅਜਿਹੇ ਆ, ਉਹਨਾਂ ਨੇ ਗਿਣਤੀਆਂ ਲਿਖੀਆਂ ਨੇ, ਮੈਂ ਉਹ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਰਿਹਾ, ਵੀ ਉਹ ਜਿਹੜੇ ਹੈਗੇ ਆ ਵੀ ਇੰਨੇ ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਇਕੱਲਾ ਇੱਕ ਇੱਕ ਟੀਚਰ ਹੈਗਾ। ਸੋ ਉਹਨਾਂ ਨੂੰ ਕੇਂਦਰ ਦੇ ਜਿਹੜੀ ਆਲ ਇੰਡੀਆ ਦੀ ਐਵਰੇਜ ਹੈ ਉਹਦੇ ਨਾਲ ਵੀ ਮਿਲਾਇਆ ਹੈ। ਸੋ ਗੱਲਾਂ ਬਹੁਤ ਤੇ ਕੰਮ ਘੱਟ। ਅਸੀਂ ਪਰਸੋਂ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਵੀ ਜਿਹੜੀ ਮੁਕੇਰੀਆਂ ਤਲਵਾੜਾ ਏਰੀਏ ਦੇ ਵਿੱਚ ਜਿਹੜੀ ਖਨਨ ਹੋ ਰਹੀ ਹੈ, ਉੱਥੇ ਦੀ ਜਿਹੜੀ ਮਤਲਬ ਉੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ, ਉਹਦੇ 'ਚ ਬਹੁਤ ਵੱਡੀ ਪੱਧਰ ਤੇ ਗੈਰ ਕਾਨੂੰਨੀ ਚੱਲ ਰਹੀਆਂ, ਲੋਕ ਲੜ ਰਹੇ ਹੈ, ਪਰ ਨਾ ਮੁੱਖ ਮੰਤਰੀ ਦੇ ਕੰਨ ਤੇ ਜੂੰ ਸਰਕੀ ਹੈ, ਨਾ ਕਿਸੇ ਕੰਸਰਨ ਮੰਤਰੀ ਦੇ ਤੇ ਸਰਕੀ ਹੈ। ਕੋਈ ਬੰਦੇ ਨੇ ਜਾ ਕੇ ਉੱਥੇ ਗੌਰ ਨਹੀਂ ਕਰੀ, ਅਜੇ ਤੱਕ ਵੜਿਆ ਨਹੀਂ ਗਾ ਕੋਈ ਬੰਦਾ। ਅਜਿਹੀ ਨਿਕੰਮੀ ਸਰਕਾਰ ਪੰਜਾਬੀਆਂ ਦੇ ਪੱਲੇ ਪਈ ਹੈ, ਜਿਹੜੀ ਇਹ ਨਾਅਰੇ ਲਾ ਕੇ ਆਈ ਸੀ। ਸੋ ਇਹ ਅਗਲੀ ਗੱਲ ਦੋਸਤੋ ਵੀ ਜਿਹੜਾ ਸੱਚ ਤੋਂ ਕਿੰਨਾ ਡਰ ਲੱਗਦਾ ਹੈ ਲੋਕਾਂ ਨੂੰ, ਸਾਡੇ ਭਾਰਤ ਦੇ ਹਾਕਮਾਂ ਨੂੰ ਵੀ ਲੱਗਦਾ ਹੈ ਤੇ ਅਮਰੀਕਾ ਦੇ ਨਵੇਂ ਹਾਕਮਾਂ ਨੂੰ ਵੀ ਬਹੁਤ ਡਰ ਲੱਗਦਾ ਹੈ। ਤੇ ਜਿਹੜੀਆਂ ਕੰਪਨੀਆਂ ਅੱਗੇ, ਜਿਹੜੀ ਇੱਕ ਮੈਟਾ ਕੰਪਨੀ ਜਿਨ੍ਹਾਂ ਦੇ ਵਿੱਚ ਫੇਸਬੁੱਕ ਹੈ ਤੇ ਉਹਨਾਂ ਦੀ ਇੰਸਟਾਗ੍ਰਾਮ ਹੈ ਤੇ ਥ੍ਰੈਡਸ ਵਗੈਰਾ ਨੇ, ਉਹ ਜਿਹੜੇ ਚਲਾਉਂਦੇ ਹੈ, ਅੱਗੇ ਉਹਨਾਂ ਨੇ ਇੱਕ ਫੈਕਟ ਚੈਕਿੰਗ ਯੂਨਿਟ ਬਣਾਇਆ ਹੋਇਆ ਸੀਗਾ ਵੀ ਜਿਹੜੀ ਸੂਚਨਾ ਮੈਂ ਪਾ ਰਿਹਾ ਆਪਣੇ ਫੇਸਬੁੱਕ ਦੇ ਉੱਤੇ, ਕੀ ਉਹ ਸੱਚ ਹੈ ਕਿ ਝੂਠ ਹੈ? ਜੇ ਉਹਨਾਂ ਨੂੰ ਲੱਗੇ ਵੀ ਇਹ ਝੂਠ ਹੈ ਤਾਂ ਉਹਨੂੰ ਉਤਾਰ ਦਿੰਦੇ ਸੀਗੇ।
ਐਤਕੀ ਹੁਣ ਉਹਨਾਂ ਨੇ, ਕਿਉਂਕਿ ਟਰੰਪ ਆ ਰਿਹਾ, ਟਰੰਪ ਨਾਲ ਉਹਨਾਂ ਦੀ ਲੜਾਈ ਹੈ, ਟਰੰਪ ਦਾ ਜਿਹੜਾ ਗਾਹਾਂ ਸੁਪਰ ਰਾਸ਼ਟਰਪਤੀ ਹੈ ਐਲੋਨ ਮਸਕ, ਉਹਨੇ ਵੀ ਇਦਾਂ ਦਾ ਬਣਾਇਆ ਹੋਇਆ ਆਪਣੇ, ਤੇ ਉਹ ਜਿਹੜਾ ਉਹ ਚਾਹੁੰਦੇ ਹੈ ਵੀ ਟਰੰਪ ਦੇ ਉੱਤੇ ਇਹ ਵੀ ਇਲਜ਼ਾਮ ਰੱਖਦੇ ਰਹੇ ਵੀ ਉਹ ਬਹੁਤ ਝੂਠ ਬੋਲਦੇ ਹੈ। ਉਦੋਂ ਇਹ ਗੱਲਾਂ ਸਾਹਮਣੇ ਆਈਆਂ ਸੀ ਵੀ ਉਹਦੇ ਝੂਠ ਫੜੇ ਜਾਂਦੇ ਸੀਗੇ, ਤੇ ਹੁਣ ਉਹਦੇ ਝੂਠ ਫੜੇ ਨਾ ਜਾਣ, ਇਹਨਾਂ ਨੇ ਆਪਣਾ ਇੱਥੋਂ ਪਾਸਾ ਵੱਟ ਲਿਆ ਤੇ ਉਹ ਜਿਹੜਾ ਫੈਕਟ ਚੈਕਿੰਗ ਯੂਨਿਟ ਹੈ ਉਹਨੂੰ ਬੰਦ ਕਰ ਦਿੱਤਾ ਮੈਟਾ ਵਾਲਿਆਂ ਨੇ। ਅਗਲੀ ਗੱਲ ਦੋਸਤੋ ਇਹ ਹੈ ਵੀ ਸੁਪਰੀਮ ਕੋਰਟ ਨੇ ਕੱਲ ਜਿਹੜੇ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆਪਣੇ ਜੱਜ ਲੱਗੇ ਹੁੰਦੇ ਆ ਹੇਠਲੀ ਜ਼ਿਲ੍ਹਾ ਪੱਧਰ ਦੀ ਜਿਹੜੀ ਜੁਡੀਸ਼ਰੀ ਹੈ ਉਸ ਦੇ ਵਿੱਚ ਉਹਨਾਂ ਦੀਆਂ ਤਨਖਾਹਾਂ ਭੱਤਿਆਂ ਦੇ ਬਾਰੇ 'ਚ ਕੋਈ ਮਸਲਾ ਚੱਲਦਾ ਸੀ, ਤੇ ਭਾਰਤ ਦਾ ਜਿਹੜਾ ਏਜੀ, ਜਿਹੜਾ ਐਡਵੋਕੇਟ ਜਨਰਲ ਹੈ ਆਰ ਵੈਂਕਟਰਮਨੀ, ਉਹ ਕਹਿੰਦਾ ਜੀ ਇਹਦੇ 'ਚ ਪੈਸਿਆਂ ਦਾ ਬੜਾ ਵੱਡਾ ਚੱਕਰ ਹੈਗਾ ਵੀ ਇਸ ਕਰਕੇ ਇਹ ਹਾਲੇ ਇਹਨੂੰ ਵਿਚਾਰਨਾ ਪਊਗਾ। ਤਾਂ ਉੱਥੇ ਜਸਟਿਸ BR Gavai ਤੇ ਆਗਸਟਿਨ ਮਸੀਹ ਦਾ ਬੈਂਚ ਹੈ ਜਿਹੜਾ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਦੋਂ ਸਰਕਾਰ ਚੋਣਾਂ ਆਉਂਦੀਆਂ ਨੇ ਫਿਰ ਤੁਹਾਡੇ ਕੋਲ ਬਹੁਤ ਪੈਸੇ ਹੁੰਦੇ ਆ, ਤੁਸੀਂ ਲਾਡਲੀ ਬਹਿਣਾ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਏ ਦਿੰਦੇ ਹੋ, ਹੁਣ 2500 ਰੁਪਈਏ ਦੇਣ ਦੇ ਵਾਅਦੇ ਕਰੇ ਜਾ ਰਹੇ ਹੈ, ਤੇ ਜਦੋਂ ਜੱਜਾਂ ਦੀ ਤਨਖਾਹ ਦਾ ਸਵਾਲ ਆਉਂਦਾ ਤਾਂ ਤੁਹਾਡੇ ਕੋਲ ਪੈਸਿਆਂ ਦਾ ਮਸਲਾ ਆ ਜਾਂਦਾ ਹੈ। ਇਸੇ ਕਿਸਮ ਦੀ ਗੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇੱਕ ਜੱਜ ਸਾਹਿਬ ਨੇ ਪਿੱਛੇ ਕਹੀ ਸੀ, ਜਦੋਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਜਿਹੜੇ ਬਕਾਏ ਦੇਣ ਦਾ ਸਵਾਲ ਸੀਗਾ, ਤਾਂ ਉਹਨਾਂ ਨੇ ਤਾਂ ਸਗੋਂ ਸਰਕਾਰ ਨੂੰ ਹੁਕਮ ਕਰਤਾ ਸੀ ਵੀ ਤੁਸੀਂ ਅਗਲੀ ਤਰੀਕ ਤੇ ਲੈ ਕੇ ਆਓ ਵੀ ਤੁਸੀਂ ਜਿਹੜੀਆਂ ਐਡੇ ਐਡੇ ਬੋਰਡ ਲਾਉਂਦੇ ਹੋ, ਇੰਨੇ ਪ੍ਰਚਾਰ ਕਰਦੇ ਹੋ, ਉਹਨਾਂ ਤੇ ਕਿੰਨੇ ਪੈਸੇ ਖਰਚ ਹੋਏ ਹੋਏ ਹੈ ਕਿ ਮੁਲਾਜ਼ਮਾਂ ਨੂੰ ਦੇਣ ਲੱਗਿਆ ਤੁਹਾਡੇ ਕੋਲ ਪੈਸਾ ਨਹੀਂਗਾ ਤੇ ਇਹਨਾਂ ਪ੍ਰਚਾਰਾਂ ਵਾਸਤੇ ਤੁਹਾਡੇ ਕੋਲ ਬਹੁਤ ਪੈਸਾ ਹੈ। ਖੈਰ, ਬਾਅਦ ਦੇ ਵਿੱਚ ਉਹ ਕਿਸੇ ਹੋਰ ਵੱਡੇ ਬੈਂਚ ਕੋਲ ਜਾ ਕੇ ਉਹ ਉਹਨਾਂ ਪਾਰਟ ਰੱਦ ਕਰਾ ਲਿਆ ਸਰਕਾਰ ਨੇ। ਪਰ ਗੱਲ ਇਹ ਸੱਚ ਹੈ ਕਿ ਜਦੋਂ ਸਰਕਾਰ ਨੇ ਕੁਝ ਲੋਕਾਂ ਨੂੰ ਇਸ ਤਰ੍ਹਾਂ ਦੇਣਾ ਤਾਂ ਉਹਦੀ ਜਾਨ ਨਿਕਲਦੀ ਹੈ। ਜਦੋਂ ਚੋਣਾਂ ਦੇ ਪੱਖ ਤੋਂ ਦੇਣਾ, ਅਸੀਂ ਔਰਤਾਂ ਨੂੰ ਪੈਸਾ ਦੇਣ ਦੇ ਵਿਰੁੱਧ ਨਹੀਂ, ਅਸੀਂ ਲੋਕਾਂ ਨੂੰ ਦੂਜੀਆਂ ਜਿਹੜੀਆਂ ਭਲਾਈ ਸਕੀਮਾਂ ਉਹਨਾਂ ਦੇ ਵਿਰੁੱਧ ਨਹੀਂ, ਪਰ ਉਹਨਾਂ 'ਚ ਚੋਣਾਂ ਨੂੰ ਮੁੱਖ ਰੱਖ ਕੇ ਦਿੱਤੇ ਜਾਂਦੇ ਆ, ਇੱਕ ਡਿਊਟੀ ਵਜੋਂ ਨਹੀਂ ਦਿੱਤੇ ਜਾਂਦੇ, ਤੇ ਦੂਜਾ ਉਹਨਾਂ ਦਾ ਹੱਕ ਬਣਦਾ ਉਹਦੇ ਵਜੋਂ ਨਹੀਂ ਦਿੱਤੇ ਜਾਂਦੇ, ਇੱਕ ਖੈਰਾਤ ਵਜੋਂ ਦਿੱਤੇ ਜਾਂਦੇ ਆ। ਤੇ ਜਿਹੜੇ ਜਿਨ੍ਹਾਂ ਦੇ ਹੱਕ ਬਣਦੇ ਆ ਉਹਨਾਂ ਨੂੰ ਉਹਨਾਂ ਦੇ ਹੱਕ ਦੇਣੇ ਚਾਹੀਦੇ ਹੈ, ਚਾਹੇ ਉਹ ਲਾਡਲੀ ਭੈਣਾਂ ਦੇ ਨਾਂ ਤੇ ਹੋਣ ਤੇ ਚਾਹੇ ਮੁਲਾਜ਼ਮਾਂ ਦੇ ਬਕਾਏ ਹੋਣ ਤੇ ਚਾਹੇ ਜੱਜਾਂ ਦੀਆਂ ਤਨਖਾਹਾਂ ਹੋਣ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।